ਭਰਾਵਾਂ, ਜੋ ਵੀ ਆਪਣੇ ਮੀਡੀਆ 'ਤੇ ਆ ਰਹੇ ਆਪਾਂ, ਜੋ ਵੀ ਆਪਾਂ ਸਾਰੇ, ਚਲੋ ਆਪਾਂ ਇੱਕ ਦੂਸਰੇ ਦੇ ਭੈਣ ਭਰਾ ਸਾਰੇ, ਹੈ ਨਾ। ਇੱਕ ਗੱਲ ਮੈਂ ਅੱਜ ਜ਼ਰੂਰ ਸਾਰੇ ਵੀਰਾਂ ਅਤੇ ਭੈਣਾਂ ਨੂੰ ਵੀ ਕਹਿਣਾ ਮੰਗਦੀ ਹਾਂ। ਦੇਖੋ, ਇੱਕ ਬੀਬੀ ਹੈ, ਮੈਨੂੰ ਨਹੀਂ ਪਤਾ ਵੀ ਪਿੰਡ ਦੀ ਹੈ ਰਹਿਣ ਵਾਲੀ ਵਿਚਾਰੀ, ਉਹ ਕਿਸੇ ਦੇ ਘਰ ਵੀ ਕੰਮ ਕਰਦੀ ਹੈ, ਹੈ ਨਾ। ਜੋ ਵੀ ਹੈ ਤੁਹਾਨੂੰ ਦਿਖ ਰਹੀ ਹੈ, ਸਾਹਮਣੇ ਹੈ ਉਹ, ਹੈ ਨਾ। ਉਹਦੇ ਹਸਬੈਂਡ ਮਰੇ ਨੂੰ I think ਕਹਿੰਦੇ ਕੋਈ 20 ਸਾਲ ਹੋ ਗਏ। ਉਹਦੇ ਬੱਚੇ ਅਜੇ 7 ਕੁ ਸਾਲ ਹੋਏ ਸੀ ਉਹਦੇ ਵਿਆਹ ਨੂੰ, ਔਰ ਉਹਦੇ ਬੱਚੇ ਹੁਣ ਵੱਡੇ ਹੋਏ ਆ, ਉਹਨੇ ਪਾਲੇ ਆ, ਪਲੋਸੇ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੁਣ ਵੀ ਕਰਦੀ ਆ। ਚਲੋ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਕਿਸੇ ਵੇਲੇ ਬੰਦੇ ਨੂੰ ਛੁੱਟੀ ਕਰਨੀ ਪੈ ਜਾਂਦੀ ਆ, ਪਰ ਕੋਈ ਭੈਣ ਭਰਾ ਪਤਾ ਨਹੀਂ ਕੌਣ ਆ, ਕੋਈ ਬੜੇ ਗਲਤ ਕਮੈਂਟ ਵਿਚਾਰੀ ਨੂੰ ਕਰ ਰਿਹਾ ਉਹ, ਹੈ ਨਾ। ਉਹ ਜਿਹੜੀ ਮੇਰੀ ਰਿਕੁਐਸਟ ਹੈ ਕਿ ਉਹ ਨਾ ਕਰੋ। ਦੇਖੋ, 7 ਸਾਲ ਦੀ ਬੱਚੀ ਦੇ ਸਿਰ ਤੋਂ ਸਾਇਆ ਚਲਾ ਜਾਣਾ ਨਾ, ਉਹਨੂੰ ਦੁਨੀਆ ਦੇ ਵਿੱਚ ਟਾਈਮ ਪਾਸ ਕਰਨਾ ਬਹੁਤ ਮੁਸ਼ਕਿਲ ਆ, ਬਹੁਤ ਜ਼ਿਆਦਾ ਮੁਸ਼ਕਿਲ ਆ। ਬੁਢੇਪੇ ਦੇ ਵਿੱਚ ਵੀ ਬੰਦਾ ਚਲਿਆ ਜਾਵੇ ਤਾਂ ਟਾਈਮ ਮੁਸ਼ਕਿਲ ਆ, ਹੈ ਨਾ। ਚਲੋ ਉਹ ਫਿਰ ਵੀ ਬੰਦਾ ਸੋਚਦਾ ਕਿ ਥੋੜ੍ਹਾ ਟਾਈਮ ਅਸੀਂ ਹੁਣ ਅਸੀਂ ਕਿਹੜਾ ਜ਼ਿਆਦਾ ਟਾਈਮ ਆ, ਕੋਈ ਕਿਸੇ ਦੇ ਇੱਥੇ ਕਿੱਲੇ ਨਹੀਂ ਗੱਡੇ, ਸਲੇ ਸਾਹਮਣੇ ਜਾਣਾ, ਕੋਈ ਅੱਗੋਂ ਪਿੱਛੋਂ ਅੱਗੋਂ ਜਾ ਰਿਹਾ, ਕੋਈ ਪਿੱਛੋਂ ਜਾ ਰਿਹਾ। ਸੋ ਉਸ ਨੂੰ ਕਿਸੇ ਨੇ ਕਿਹਾ ਵੀ ਇਹ ਸੁਰਖੀ ਹੈ ਜਿਹੜੀ ਤੂੰ ਕਾਹਦੇ ਕਿਹਨੂੰ ਦਿਖਾਉਣ ਵਾਸਤੇ ਲਾਈ ਹੈ। ਇਹਦੇ 'ਤੇ ਮੈਨੂੰ ਬੜੀ ਹੈਰਾਨੀ ਹੋਈ, ਬੜਾ ਮੈਨੂੰ ਤਰਸ ਵੀ ਆਇਆ, ਹੈ ਨਾ। ਦੇਖੋ, ਜਿਹੜੀ 7 ਸਾਲ ਦੀ ਕੁੜੀ ਵਿਡੋ ਹੋ ਗਈ ਆ, ਤੁਸੀਂ ਕੋਈ ਵੀ ਹੈ, ਚਾਹੇ ਕਿਸੇ ਬੀਬੀ ਨੇ ਕੀਤਾ, ਚਾਹੇ ਕਿਸੇ ਭਰਾ ਨੇ, ਚਾਹੇ ਭੈਣ ਨੇ ਕੀਤਾ, ਉਹਨਾਂ ਦੇ ਆਪਦੇ ਵੀ ਬੱਚੀਆਂ ਹੋਣਗੀਆਂ, ਹੈ ਨਾ, ਆਪਦੀ ਵੀ ਲਾਈਫ ਹੈ, ਆਪਦੇ ਵਾਸਤੇ ਵੀ ਸੋਚੋ। ਆਪਾਂ ਦੇਖੋ, ਰੋਣਾ ਤਾਂ ਸਾਰੀ ਉਮਰ ਹੈ, ਹੋ ਸਕਦਾ ਅੰਦਰ ਵੜ ਵੜ ਕੇ ਆਪਾਂ ਨੂੰ ਕੀ ਪਤਾ ਕਿੰਨਾ ਕੁ ਰੋਂਦੀ ਹੈ ਉਹ। ਸਭ ਮੀਡੀਆ 'ਤੇ ਹੱਸਦੀ ਹੈ ਨਾ ਉਹ, ਕਿਉਂਕਿ ਉਹ ਮੀਡੀਆ 'ਤੇ ਕਿਸੇ ਨੇ ਰੋਂਦੀ ਨਹੀਂ ਦੇਖਣਾ। ਜੇ ਰੋਊਗੀ ਫਿਰ ਵੀ ਲੋਕਾਂ ਨੇ ਗਲਤ ਹੀ ਕਮੈਂਟ ਕਰਨੇ ਆ, ਔਰ ਹੱਸਦੀ ਹੈ ਤਾਂ ਤਾਂ ਵੀ ਕਮੈਂਟ ਗਲਤ ਕਰਨੇ ਆ, ਹੈ ਨਾ। ਅੱਛਾ, ਜੇ ਹੁਣ ਉਹਨੇ ਸੂਟ ਪਾ ਲਿਆ, ਸੁਰਖੀ ਲਾ ਲਈ, ਕਿਸੇ ਨੇ ਕਿਹਾ ਉਹਨੂੰ ਵੀ ਤੂੰ ਕਿਹਦੇ ਨਾਂ ਦੀ ਸੁਰਖੀ ਲਾਈ ਹੈ? ਉਹ ਕਿਸੇ ਦੇ ਨਾਂ ਦੀਆਂ ਸੁਰਖੀਆਂ ਬਿੰਦੀਆਂ ਨਹੀਂ ਹੁੰਦੀਆਂ, ਇਹ ਆਪਦਾ ਬੰਦੇ ਦਾ ਸ਼ੌਕ ਹੁੰਦਾ। ਸੁਰਖੀ ਅਤੇ ਬਿੰਦੀ ਗੁਰੂ ਨੇ ਨਹੀਂ ਲਿਖਿਆ ਵੀ ਲਾਓ। ਗੁਰੂ ਤਾਂ ਕਹਿੰਦੇ ਕੰਨਾਂ 'ਚ ਵੀ ਨਹੀਂ ਕੁਛ ਪਾਉਣਾ, ਆਪਣੇ ਮਹਾਰਾਜ ਨੇ ਤਾਂ ਇਹ ਕਿਹਾ, ਚਾਹੇ ਅੰਮ੍ਰਿਤ ਛਕਿਆ ਚਾਹੇ ਕਿਸੇ ਨੇ ਨਹੀਂ ਛਕਿਆ, ਕਿਉਂਕਿ ਜਿਹੜੇ ਜਿਨ੍ਹਾਂ ਨੇ ਕੰਨਾਂ 'ਚ ਵੀ ਵਾਲੀਆਂ ਪਾਈਆਂ ਨਾ, ਉਹ ਵੀ ਉਹਨਾਂ ਨੇ ਲੇਡੀਜ਼ ਜਿਹੜੀਆਂ ਉਹਨਾਂ ਨੇ ਬੰਦੀ ਬਣਾਈਆਂ ਹੋਈਆਂ ਸੀ, ਜਿਨ੍ਹਾਂ ਨੇ ਬੰਦੀ ਬਣਾਈਆਂ ਹੋਈਆਂ ਸੀ ਨਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਅਤੇ ਉਹਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਸੁਰਗਾਂ 'ਚ ਵਾਸਾ ਕਰੇ ਅਤੇ ਸਦਾ ਹੀ ਉਹਨਾਂ ਦਾ ਦੁਨੀਆ 'ਤੇ ਨਾਮ ਰਵੇ। ਉਹਨਾਂ ਨੇ ਜਾ ਕੇ ਜੋ ਛੁਡਾਈਆਂ, ਉਹਨਾਂ ਨੇ ਬੰਦੀ ਬੰਦੀ ਬਣਾ ਕੇ ਉਹਨਾਂ ਦੇ ਕੰਨਾਂ 'ਚ ਛੇਦ ਕੀਤੇ ਹੋਏ ਸੀਗੇ ਵੀ ਇਹ ਅਸੀਂ ਤੁਹਾਡੇ ਇਹਨਾਂ ਨੂੰ ਆਪਦੇ ਧਰਮ 'ਚ ਰਹਿਣ ਨਹੀਂ ਦੇਣਾ, ਤਾਂ ਆਪਦੇ ਧਰਮ 'ਚ ਕਰਨਾ, ਤਾਂ ਕਿ ਅਸੀਂ ਇਹਨਾਂ ਦੇ ਕੰਨ ਬੰਨ੍ਹ ਤੇ। ਕੰਨ ਆਪਣੇ ਧਰਮ 'ਚ ਬੰਨ੍ਹਣੇ ਬਿਲਕੁਲ ਵੀ ਅਲਾਊਡ ਨਹੀਂ ਆ, ਬਿਲਕੁਲ ਵੀ ਅਲਾਊਡ ਨਹੀਂ ਆ। ਮੈਂ ਤਾਂ ਬਹੁਤੀ ਸਿਆਣੀ ਤਾਂ ਮੈਂ ਹੈ ਨਹੀਂ ਗੀ, ਮੈਨੂੰ ਜਿੰਨੇ ਕੁ ਪਤਾ ਮਨ, ਜਿੰਨਾ ਮੈਂ ਕਥਾ ਕਹਾਣੀਆਂ ਸੁਣੀਆਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਰਹੀ ਹਾਂ। ਗੁਰੂਆਂ ਦੀਆਂ ਕਹਾਣੀਆਂ ਇਹ ਸਭ ਸੁਣੀਆਂ ਹੋਈਆਂ ਮੈਂ, ਉਹਨਾਂ ਦੇ ਮੁੱਖ ਵਾਕ ਇਹ ਸੁਣੇ ਹੋਏ ਆ ਵੀ ਜਿਹੜੇ ਕੰਨ ਬੰਨ੍ਹਣੇ ਉਹ ਵੀ ਆਪਣੇ ਸਿੱਖ ਧਰਮ ਦੇ ਵਿੱਚ ਤਾਂ ਬਿਲਕੁਲ ਹੀ ਹੈ ਨਹੀਂ ਗੇ, ਹੈ ਨਾ। ਚਾਹੇ ਹਿੰਦੂ ਧਰਮ ਹੈ, ਸਿੱਖ ਧਰਮ ਹੈ, ਮੈਂ ਸਭ ਦੇ ਧਰਮਾਂ ਦਾ ਸਭ ਨੂੰ ਮੈਂ ਸਿਰ ਝੁਕਾਉਂਦੀ ਹਾਂ, ਮੈਂ ਸਭ ਦਾ ਨਮਸਕਾਰ ਕਰਦੀ, ਸਭ ਦੀ ਮੈਂ ਇੱਜ਼ਤ ਕਰਦੀ ਹਾਂ, ਪਰ ਪੱਕੇ ਆ ਜਿਹੜੇ ਉਹ ਆਪਦੇ ਧਰਮ ਦੇ ਆ, ਉਹ ਆਪਦੇ ਗੁਰੂ ਦੇ ਆ, ਹੈ ਨਾ। ਕਿਸੇ ਦੇ ਨਾਂ ਦੀ ਸੁਰਖੀ ਨਹੀਂ ਹੁੰਦੀ। ਤੁਸੀਂ ਦੇਖੋ, ਇਹ ਪਹਿਲਾਂ ਅੱਜ ਤੋਂ ਪਤਾ ਨਹੀਂ ਉਹ ਬੀਬੀ ਆ, ਭੈਣ ਆ, ਭਰਾ, ਕਿਹੜੀ ਕਿੰਨੀ ਲਾਈਫ ਦਾ, ਕਿੰਨੀ ਉਹਦੀ ਉਮਰ ਆ, ਮੈਂ ਨਹੀਂ ਜਾਣਦੀ, ਹੈ ਨਾ। ਉਸ ਤੋਂ ਉਹ 30-40 ਸਾਲ ਪਿੱਛੇ ਚਲੇ ਜਾਣ, ਹੈ ਨਾ, ਜੋ ਕਿ ਵਿਆਹੀਆਂ ਵੀ ਨਹੀਂ ਸੀ ਲਾਉਂਦੀਆਂ। ਔਰ ਵਿਆਹੀਆਂ ਨੂੰ ਜਿਹੜੀਆਂ ਬੀਬੀਆਂ ਬੱਚੀਆਂ ਕੁਆਰੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਚੱਜ ਦਾ ਕੱਪੜਾ ਵੀ ਨਹੀਂ ਸੀ ਪਾਉਣ ਦਿੰਦੇ ਪੇਰੈਂਟਸ, ਕਿਉਂਕਿ ਪੰਜ ਪੰਜ ਛੇ ਛੇ ਬੱਚੇ ਹੁੰਦੇ ਸੀਗੇ। ਪੰਜ ਛੇ ਛੇ ਬੱਚਿਆਂ ਦੇ ਵਿੱਚ ਜਿਹੇ ਜਿਹੀ ਵੀ ਕਿਸੇ ਨੇ ਆਏ ਉਹ ਜਿਹੇ ਪਾ ਤੇ, ਇਹ ਨਹੀਂ ਸੀ ਬਹੁਤ ਕਹਿੰਦੇ ਕਹਾਉਂਦੇ। ਤੁਸੀਂ ਆਪਦੀਆਂ ਬੱਚੀਆਂ ਵੱਲ ਹੀ ਦੇਖੋ, ਕਾਲਜ ਜਾਂਦੀਆਂ ਸੁਰਖੀ ਲਾ ਕੇ ਜਾਂਦੀਆਂ ਉਹ, ਔਰ ਉਹ ਕਿਹਦੇ ਨਾਂ ਦੀ ਲਾ ਕੇ ਜਾਂਦੀਆਂ? ਕਦੇ ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਕਿ ਉਹ ਗਰੀਬ 'ਤੇ ਆਪਣੀ ਸਭ ਦੇ ਚੱਲ ਜਾਂਦੀ ਹੈ? ਜਿਹੜਾ ਪਤਾ ਕੋਈ ਚੰਗੇ ਘਰ ਦਾ ਬੱਚਾ, ਉਹ ਕਦੇ ਸੁਰਖੀਆਂ ਤੋਂ ਬਗੈਰ ਮੇਕਅਪ 'ਤੇ ਜਾਂਦੀਆਂ, ਬਿਊਟੀ ਪਾਰਲਰ ਦੇ ਜਾਂਦੇ, ਅੱਗੇ ਕੋਈ ਜਾਂਦਾ ਸੀਗਾ? ਇਸ ਸਮੇਂ ਦੇ ਮੁਤਾਬਕ ਆਪਾਂ ਨੂੰ ਸਭ ਕੁਛ ਕਰਨਾ ਪੈ ਜਾਂਦਾ। ਸੁਰਖੀਆਂ ਬਿੰਦੀਆਂ, ਕੰਨ ਬੰਨ੍ਹਣੇ, ਆਪਦਾ ਮੇਕਅਪ ਕਰਨਾ, ਇਹ ਆਪਦੀ ਖੁਸ਼ੀ ਹੈ, ਕਿਸੇ ਦੀ ਲਈ ਨਹੀਂ ਹੁੰਦੀ, ਕਿਸੇ ਦੇ ਨਾਮ ਦੀ ਨਹੀਂ ਇਹ ਹੁੰਦੀ ਗੀ। ਉਹੀ ਮੈਂ ਇਹੀ ਦੱਸਣਾ ਮੰਗਦੀ ਹਾਂ, ਕੁਆਰੀਆਂ ਕੁੜੀਆਂ ਨੂੰ ਪੁੱਛੋ, ਜਿਹਨੇ ਉਹਨੂੰ ਨੋਟ ਕੀਤਾ ਮੀਡੀਏ 'ਤੇ, ਜਿਹੜੀਆਂ ਕੁਆਰੀਆਂ ਕੁੜੀਆਂ ਉਹਨਾਂ ਨੂੰ ਕਾਲਜ ਜਾਂਦਿਆਂ ਨੂੰ ਦੇਖੋ ਤੁਸੀਂ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਸਕੂਲ ਜਾਂਦਿਆਂ ਦਾ ਵੀ, ਖੈਰ ਮੈਂ ਕਹਿ ਨਹੀਂ ਸਕਦੀ ਬਿਨਾਂ ਦੇਖਿਆ ਕਿਸੇ ਨੂੰ, ਪਰ ਮੈਂ ਬਹੁਤ ਕੁੜੀਆਂ ਦੇਖੀਆਂ ਜਿਹੜੀਆਂ ਪਤਾ ਹੀ ਨਹੀਂ ਚੱਲਦਾ ਵੀ ਉਹ ਵਿਆਹੀਆਂ ਕਿ ਕੁਆਰੀਆਂ। ਇੰਨਾ ਫੈਸ਼ਨ ਹੈ ਬੱਚੀਆਂ ਦਾ। ਕੋਈ ਨਹੀਂ ਬੋਲਿਆ, ਕਦੇ ਵੀ ਨਹੀਂ ਕਿਸੇ ਨੇ ਕੁਛ ਬੋਲਿਆ ਉਹਨਾਂ ਵਾਸਤੇ, ਕਿਸੇ ਨੇ ਕੋਈ ਸਟੈਪ ਹੀ ਨਹੀਂ ਉਠਾਇਆ ਵੀ ਤੁਸੀਂ ਹਜੇ ਵਿਆਹੀਆਂ ਨਹੀਂ, ਤੁਸੀਂ ਕਿਹਦੇ ਨਾਂ ਦੀ ਸੁਰਖੀ ਲਗਾ ਰਹੀਆਂ?
ਇਹ ਸੁਰਖੀ ਨਹੀਂ ਹੁੰਦੀ। ਸੋ ਬੇਨਤੀ ਆ ਕਿ ਕਿਸੇ ਨੂੰ ਜੇ ਆਪਾਂ ਨਾ ਖੁਸ਼ ਨਹੀਂ ਕਰ ਸਕਦੇ, ਉਹਨੂੰ ਰੁਆਓ ਵੀ ਨਾ। ਜੇ ਕੋਈ ਖੁਸ਼ ਹੋ ਕੇ ਉਹ ਆਪਦੇ ਬੱਚੇ ਪਾਲ ਰਹੀ ਹੈ, ਕਿਸੇ ਦੇ ਮੂਹਰੇ ਪੈਸੇ ਨੂੰ ਹੱਥ ਨਹੀਂ ਉਹ ਕਰ ਰਹੀ ਗੀ। ਜਸਟ ਉਹ ਜਿਵੇਂ ਵੀ ਹੈਗੀ ਆ, ਉਹ ਵਿਚਾਰੀ ਆਪਦੀ ਕਹਾਣੀ ਦੱਸਦੀ ਹੈ ਸਾਰੀ, ਉਹਨੇ ਦੱਸ ਵੀ ਦਿੱਤੀ ਹੈ ਵੀ ਉਹ ਜੇ ਆਪਾਂ ਨੂੰ ਕਹੇ, ਉਹ ਨਾ ਹੀ ਦੱਸਦੀ ਵੀ ਮੇਰਾ ਬੰਦਾ ਹੈਗਾ ਕਿ ਨਹੀਂ, ਫਿਰ ਆਪਾਂ ਨੂੰ ਕੀ ਕਹਿੰਦੇ? ਇਹ ਬੰਦਿਆਂ ਦੇ ਨਾਂ ਦੀਆਂ ਸੁਰਖੀਆਂ ਨਹੀਂ ਹੁੰਦੀਆਂ, ਨਾ ਮੈਂ ਮੰਨਦੀ ਬੰਦਿਆਂ ਦੇ ਨਾਂ ਦੀਆਂ ਸੁਰਖੀਆਂ ਬਿੰਦੀਆਂ ਹੁੰਦੀਆਂ। ਬੰਦਿਆਂ ਦੇ ਨਾਂ, ਬੰਦਿਆਂ ਦੀ ਕੋਈ ਸੁਰਖੀ 'ਚ ਇਹ ਨਹੀਂ ਹੈਗੀ ਵੀ ਬਸ ਬਿੰਦੀ ਸੁਰਖੀ ਲੱਗੀ। ਜਿਹੜੀਆਂ ਵਿਡੋ ਲੇਡੀਜ਼ ਹੈ ਨਾ, ਸ਼ਹਿਰਾਂ ਦੇ ਵਿੱਚ ਅਸੀਂ ਰਹਿੰਦੇ, ਸ਼ਹਿਰਾਂ 'ਚ ਹੀ ਹਾਂ, ਸ਼ਹਿਰਾਂ 'ਚ ਜਿਹੜੀਆਂ ਰਹਿੰਦੀਆਂ ਵਿਡੋ ਆ ਨਾ ਜਿਹੜੀਆਂ, ਉਹ ਵੀ ਸੁਰਖੀ ਅਤੇ ਬਿੰਦੀ ਲਾ ਕੇ ਕੰਮਾਂ 'ਤੇ ਜਾਂਦੀਆਂ। ਕਿਉਂ? ਉਹ ਇਸ ਕਰਕੇ ਜਾਂਦੀਆਂ ਕਿ ਸਾਡੇ ਲਈ ਕੋਈ ਉਂਗਲ ਨਾ ਕਰੇ, ਸਾਡੇ ਲਈ ਕੋਈ ਦੇਖੇ ਨਾ, ਉਹਨਾਂ ਨੂੰ ਪਤਾ ਚੱਲ ਜਾਵੇ ਲੇਡੀ ਵਿਆਹੀ ਹੋਈ ਹੈ, ਹੈ ਨਾ। ਅਤੇ ਪਰ ਕੁਆਰੀਆਂ ਕੁੜੀਆਂ ਵੀ ਲਾਈ ਜਾਂਦੀਆਂ। ਵਿਡੋ ਨੇ ਚੱਲ ਲਾ ਲਈ ਤਾਂ ਬਹੁਤ ਆਪਾਂ ਮੁੱਦਾ ਬਣਾ ਤਾ ਉਹਦਾ। ਪਰ ਵੀਰੋ, ਬੇਨਤੀ ਹੈ ਕਿ ਕਿਸੇ ਦਾ ਮੁੱਦਾ ਨਾ ਬਣਾਓ। ਜੇ ਕੋਈ ਕੋਈ ਹੱਸਦਾ ਤਾਂ ਉਹਨੂੰ ਹੱਸਣ ਦਿਓ। ਉਹਨੂੰ ਕਹੋ ਵੀ ਆਪਦੇ ਬੱਚੇ ਪਾਲ ਰਹੀ ਹੈ ਭੈਣੇ, ਜਿਵੇਂ ਤੂੰ ਪਾਲ ਰਹੀ ਹੈ ਠੀਕ ਪਾਲ ਰਹੀ ਹੈ। ਫਿਰ ਵੀ ਤੇ ਉਹਦੀ ਦੇਖੋ ਤੁਸੀਂ, ਉਹਦੀ ਹਿੰਮਤ ਦੇਖੋ, ਉਹਦਾ ਹੌਸਲਾ ਦੇਖੋ ਵੀ ਉਹ ਕਿਹੜੇ ਤਰੀਕੇ ਨਾਲ ਮੀਡੀਆ 'ਤੇ ਆ ਰਹੀ ਔਰ ਕਿੱਡੀਆਂ ਸੋਹਣੀਆਂ ਗੱਲਾਂ। ਕਦੇ ਉਹਨੇ ਮਾੜੀ ਗੱਲ ਨਹੀਂ ਕੀਤੀ ਗੀ, ਕਦੇ ਗਲਤ ਗੱਲ ਵੀ ਨਹੀਂ ਕੀਤੀ ਉਹਨੇ। ਪਰ ਆਪਾਂ ਉਹਨੂੰ ਕਿਉਂ ਮਾੜਾ ਕਹੀਏ? ਮੈਂ ਵੀ ਸਭ ਦੇ ਵਿੱਚ ਹਾਂ, ਮੈਂ ਕੋਈ ਤੁਹਾਡੇ ਨਾਲ ਹੀ ਹਾਂ। ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਦੇਖੋ, ਬਾਬਾ ਜੀ ਨੇ ਵੀ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਜੇ ਆਪਾਂ ਆਪਦੇ ਘਰੇ ਰੋਟੀ ਖਾਂਦੇ ਨਾ, ਆਪਾਂ ਕਿਸੇ ਨੂੰ ਦੇਣ ਨਹੀਂ ਜਾਂਦੇ। ਆਪਣੇ ਕੋਲੇ ਪੈਸਾ ਆਪਾਂ ਗਲੀਆਂ 'ਚ ਨਹੀਂ ਸੁੱਟਦੇ ਫਿਰਦੇ। ਉਹ ਸਿਰਫ ਅਤੇ ਸਿਰਫ ਆਪਾਂ ਆਪਦੇ ਬੱਚਿਆਂ ਲਈ ਕਰਦੇ, ਆਪਦੇ ਲਈ ਕਰਦੇ, ਆਪਦੀ ਜਾਇਦਾਦ ਬਣਾਉਂਦੇ ਹਾਂ, ਹੈ ਨਾ। ਇਹ ਕਿਸੇ ਵਾਸਤੇ ਵੀ ਨਾ ਤੁਸੀਂ ਕਹੋ ਵੀ ਜੇ ਅਸੀਂ ਥੋੜ੍ਹਾ ਪੈਸੇ ਵਾਲੇ ਤਾਂ ਉਹ ਵਿਚਾਰੀ ਕਿਸੇ ਦਾ ਕੰਮ ਕਰਕੇ ਖਾਂਦੀ, ਆਪਣੀਆਂ ਸੁਣ ਲਊਗੀ। ਨਹੀਂ, ਇਹ ਗਲਤ ਹੈ। ਤੋ ਜੇ ਮੇਰੇ ਕੋਲੋਂ ਕੋਈ ਗਲਤ ਬੋਲਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਮੈਨੂੰ ਰਿਕੁਐਸਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਇਹ ਗੱਲ ਸਹੀ ਹੈ ਕਿ ਗਲਤ ਹੈ। ਬੀਬੀਆਂ ਭੈਣਾਂ ਜ਼ਰੂਰ ਸਾਥ ਦਿਓ, ਵੀਰੇ ਵੀ ਸਾਥ ਦਿਓ ਸਾਰੇ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਵੀ ਮੈਂ ਠੀਕ ਕਿਹਾ ਕਿ ਗਲਤ ਕਿਹਾ। ਜੇ ਗਲਤ ਕਿਹਾ ਤਾਂ ਵੀ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।